ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਨੂੰ P R T C ਦੀਆਂ ਬੱਸਾਂ ਬਾਰੇ ਦੱਸਾਂਗੇ ਕਿ ਕਿਸ ਤਰ੍ਹਾਂ ਟਰੈਕ ਕਰਨੀਆਂ ਹਨ। ਆਪਾਂ ਨੇ ਸਭ ਤੋਂ ਪਹਿਲਾਂ P R T C time table, ਇਹ ਨੀਚੇ ਜੋ ਦਿੱਤਾ ਹੈ ਸੈਂਟਰ ਵਿੱਚ, ਇਹ ਆਪਾਂ ਨੇ ਐਪ ਡਾਊਨਲੋਡ ਕਰ ਲੈਣਾ ਆਪਣਾ ਕੀਤਾ ਹੋਇਆ। ਪਲੇ ਸਟੋਰ ਦੇ ਵਿੱਚ ਕਾਫੀ ਨੀਚੇ ਜਾ ਕੇ ਆਉਂਦਾ ਜੀ ਇਹ। ਅਤੇ ਆਹ ਲਓ, ਆਹ ਇੰਟਰਫੇਸ ਇਸ ਤਰ੍ਹਾਂ ਦਾ ਆ ਜਾਊਗਾ, ਇਹ ਫਿਰ ਖੁੱਲ੍ਹ ਜੂਗਾ। ਖੋਲ੍ਹਣ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਸੇਮ ਹੀ ਆ ਜਾਣਾ ਰੋਡਵੇਜ ਵਾਲਾ ਆਗਮਨ। ਆਗਮਨ ਦੇ ਵਿੱਚ ਹੀ ਚੈੱਕ ਕਰਨਾ ਆਪਾਂ ਨੇ। ਜਿਹੜੇ ਸ਼ਹਿਰ ਤੁਸੀਂ ਖੜ੍ਹੇ ਹੋ, ਕਿਤੇ ਵੀ ਖੜ੍ਹੇ ਹੋ, ਮੰਨ ਲਓ ਤੁਸੀਂ ਸਮਰਾਲੇ ਖੜ੍ਹੇ ਹੋ, ਚੰਡੀਗੜ੍ਹ ਤੋਂ ਸਮਰਾਲਾ, ਲੁਧਿਆਣੇ ਵਾਲੀ ਰੋਡ 'ਤੇ ਸਮਰਾਲੇ ਖੜ੍ਹੇ ਹੋ, ਆਪਾਂ ਨੇ ਆਪਣਾ ਸ਼ਹਿਰ ਹੀ ਸਿਲੈਕਟ ਕਰਨਾ, ਦੂਸਰਾ ਨਹੀਂ ਕਰਨਾ ਕੋਈ ਵੀ। ਆਪਾਂ ਕਈ ਵਾਰ ਚੰਡੀਗੜ੍ਹ ਸਿਲੈਕਟ ਕਰ ਲੈਂਦੇ, ਆਪਾਂ ਚੰਡੀਗੜ੍ਹ ਜਾਣਾ ਨਾ, ਆਪਾਂ ਨੇ ਸਮਰਾਲੇ ਖੜ੍ਹੇ ਹਾਂ ਤਾਂ ਆਪਾਂ ਨੂੰ ਸਮਰਾਲੇ ਸ਼ਹਿਰ ਦੇ ਵਿੱਚ ਪਤਾ ਲੱਗੂਗਾ ਵੀ ਕਿਹੜੀ ਬੱਸ ਕਿੱਧਰੋਂ ਆ ਰਹੀ ਹੈ ਅਤੇ ਕਿੱਧਰ ਨੂੰ ਜਾ ਰਹੀ ਆ। ਠੀਕ ਹੈ, ਇਸ ਟਾਈਮ ਇਕਾਹਠ ਉਨਤਾਲੀ ਬੱਸ ਆ ਰਹੀ ਹੈ ਜੀ ਇੱਕ ਸਮਰਾਲੇ ਨੂੰ। ਇਹਨੂੰ ਆਪਾਂ ਸਿਲੈਕਟ ਕੀਤਾ, ਚੰਡੀਗੜ੍ਹ ਨੂੰ ਜਾ ਰਹੀ ਹੈ ਇਹ, ਕੋਹਾੜੇ ਪਹੁੰਚਣ ਵਾਲੀ ਹੈ, ਫਿਰ ਸਮਰਾਲਾ, ਮੋਰਿੰਡਾ, ਖਰੜ, ਮੋਹਾਲੀ ਅਤੇ ਚੰਡੀਗੜ੍ਹ। ਆਹ ਉੱਪਰ ਝੰਡੇ ਦਾ ਨਿਸ਼ਾਨ ਬਣਿਆ ਹੋਇਆ, ਝੰਡੇ ਦੇ ਨਿਸ਼ਾਨ ਨੂੰ ਹੱਥ ਲਾਵਾਂਗੇ ਆਪਾਂ ਅਤੇ ਆਪਾਂ ਨੂੰ ਇਹ ਲਾਈਵ ਟਰੈਕ ਹੋ ਜਾਊਗੀ ਕਿੱਥੇ ਕਰ ਰਹੀ ਹੈ, ਪੂਰੀ ਲੋਕੇਸ਼ਨ ਆ ਜਾਊਗੀ। ਅਤੇ ਇਹ ਹੱਥ ਲਾਵਾਂਗੇ ਇਹਦੇ 'ਤੇ ਬੱਸ ਦੇ ਉੱਤੇ ਅਤੇ ਇਹਦਾ ਬੱਸ ਨੰਬਰ ਵਗੈਰਾ ਆਏਗਾ। ਟੈਪ ਕਰਾਂਗੇ ਦੁਬਾਰਾ ਤੋਂ ਤਾਂ ਇਹਦਾ ਪੂਰਾ ਵੇਰਵਾ ਆ ਜਾਊਗਾ, ਕਿੰਨੀ ਸਪੀਡ 'ਤੇ ਚੱਲ ਰਹੀ ਆ, ਤੀਹ ਕਿਲੋਮੀਟਰ ਸਪੀਡ 'ਤੇ ਚੱਲ ਰਹੀ ਆ। ਕੋਹਾੜਾ ਇਸ ਟਾਈਮ ਅੱਠ ਪੁਆਇੰਟ ਦੋ ਕਿਲੋਮੀਟਰ ਰਹਿ ਗਿਆ। ਮਤਲਬ ਹਰ ਚੀਜ਼ ਦਾ ਇਹਦੇ 'ਤੇ ਐਡਰੈਸ ਵਗੈਰਾ ਚੰਡੀਗੜ੍ਹ ਦਾ ਆ ਜਾਂਦਾ ਉਹ। ਠੀਕ ਹੈ ਜੀ, ਅਤੇ ਆਪਾਂ ਇੱਥੋਂ ਫਿਰ ਬੈਕ ਕਰ ਦੇਣਾ। ਅਤੇ ਦੂਸਰਾ ਆਪਾਂ ਨੇ ਇੱਥੋਂ ਆਪਾਂ ਕੋਈ ਵੀ ਬੱਸ ਆਪਾਂ ਨੂੰ ਪਤਾ ਲੱਗ ਸਕਦੀ ਆ, ਜੇ ਤੁਹਾਨੂੰ ਕੋਈ ਬੱਸ ਦਾ ਨੰਬਰ ਪਤਾ ਹੈ। ਜੇ ਮੰਨ ਲਓ ਮੈਨੂੰ ਇੱਕ ਬੱਸ ਦਾ ਨੰਬਰ ਪਤਾ ਸਤਾਈ ਸੋਲਾਂ, ਇਹ ਵੀ ਮਤਲਬ ਚੰਡੀਗੜ੍ਹ ਡਿਪੂ ਦੀ ਆ, ਉਹਨੂੰ ਆਪਾਂ ਨੇ ਸਰਚ ਕਰ ਲਿਆ ਵੀ ਇਹ ਕਿੱਥੇ ਆ ਇਸ ਟਾਈਮ, ਅਤੇ ਪੂਰਾ ਭਰ ਕੇ ਓਕੇ ਕੀਤਾ, ਕਿਉਂਕਿ ਇਹ ਫਰੀਦਕੋਟ ਖੜ੍ਹੀ ਹੈ ਜੀ ਬੱਸ ਇਸ ਟਾਈਮ। ਕਈ ਵਾਰ ਮੰਨ ਲਓ ਇਸ ਰੂਟ ਨੰਬਰ 'ਤੇ ਦੋ ਦੋ ਬੱਸਾਂ ਹੁੰਦੀਆਂ ਨੇ, ਤਾਂ ਉਹ ਐ ਮਤਲਬ ਜ਼ੂਮ ਇਨ ਕਰਕੇ ਦੇਖ ਸਕਦੇ ਹਾਂ, ਫਿਰ ਜ਼ੂਮ ਆਊਟ ਕਰਕੇ ਆਪਾਂ ਨੂੰ ਉਸ ਜਗ੍ਹਾ ਉਹ ਬੱਸ ਨੂੰ ਫੜ ਸਕਦੇ ਹਾਂ। ਮਤਲਬ ਦੋ ਦੋ ਬੱਸਾਂ ਵੀ ਹੁੰਦੀਆਂ ਨੇ ਕਈ ਵਾਰ ਇੱਕ ਨੰਬਰ ਦੀਆਂ, ਅਤੇ ਕਿਉਂਕਿ ਉਹਨਾਂ ਦੇ ਅੱਗੇ ਪਿੱਛੇ ਨੰਬਰ ਦਾ ਫਰਕ ਹੁੰਦਾ। ਅਤੇ ਬੱਸ ਦੇ ਮਤਲਬ ਕੰਟੈਕਟ ਕਰਨਾ ਕਿਸੇ ਨੇ ਡਿਪੂ ਦੇ ਨਾਲ, ਤਾਂ ਉਹ ਆਹ ਡਿਪੂ ਨੇ ਇਹਨਾਂ ਦੇ, ਇਹਨਾਂ ਡਿਪੂ ਨਾਲ ਕੰਟੈਕਟ ਕਰ ਸਕਦੇ ਹੋ, ਕੋਈ ਕਿਤੇ ਵੀ ਕੰਪਲੇਂਟ ਵਗੈਰਾ ਹੈਗੀ ਕਿਸੇ ਦੀ ਕੋਈ। ਅਤੇ ਇਸ ਤਰ੍ਹਾਂ ਆਪਾਂ P R T C ਦੀਆਂ ਬੱਸਾਂ ਨੂੰ ਟਰੈਕ ਕਰ ਸਕਦੇ ਹਾਂ ਅਤੇ ਆਪਣਾ ਜਿੱਥੇ ਵੀ ਆਪਾਂ ਡਿਸਟੈਂਸ 'ਤੇ ਜਾਣਾ ਹੁੰਦਾ ਅਤੇ ਆਪਾਂ ਉੱਥੇ ਬੜੇ ਆਰਾਮ ਨਾਲ ਜਾ ਸਕਦੇ ਹਾਂ। ਅਤੇ ਬਾਕੀ ਇਹਨਾਂ ਦੀ ਇੱਕ ਔਨਲਾਈਨ ਟਰੈਕਿੰਗ ਲਈ ਕੰਪਲੇਂਟ ਨੰਬਰ ਵੀ ਹੈਗਾ, P R T C ਪਟਿਆਲੇ ਨੂੰ ਆਪਾਂ ਕੰਪਲੇਂਟ ਪਾ ਸਕਦੇ ਹਾਂ, ਜੇ ਕੋਈ ਪਟਿ ਕੰਪਲੇਂਟ ਪਾਉਣੀ ਆ ਕਿਸੇ ਕਿਸਮ ਦੀ ਆਪਾਂ ਨੂੰ ਕੋਈ ਦਿੱਕਤ ਆ। ਵੈਸੇ ਤਾਂ ਕੋਈ ਦਿੱਕਤ ਨਹੀਂ ਹੈ ਆਉਂਦੀ ਜੀ। ਇਸ ਤਰ੍ਹਾਂ ਆਪਾਂ ਟਾਈਮ ਟੇਬਲ ਦੇਖ ਕੇ ਆਪਾਂ ਆਪਣੀ ਬੱਸ ਨੂੰ ਪਤਾ ਕਰ ਸਕਦੇ ਹਾਂ ਅਤੇ ਆਪਾਂ ਆਪਣੇ ਰੂਟ ਦੇ ਲਈ ਜਾ ਸਕਦੇ ਹਾਂ। ਸਾਰਿਆਂ ਦਾ ਧੰਨਵਾਦ ਜੀ ਵੀਡੀਓ ਦੇਖਣ ਲਈ, ਅਤੇ ਅੱਗੇ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਤਾਂ ਜੋ ਆਮ ਲੋਕਾਂ ਤੱਕ ਇਹ ਗੱਲ ਪਹੁੰਚ ਸਕੇ ਵੀ ਕਿਸ ਤਰ੍ਹਾਂ ਉਹਨਾਂ ਨੇ ਬੱਸ ਟਰੈਕ ਕਰਨੀ ਹੈ ਅਤੇ ਐਪ ਡਾਊਨਲੋਡ ਕਰਕੇ ਆਪਣੀ ਵਧੀਆ ਤਰੀਕੇ ਨਾਲ ਆਪਣੀ ਬੱਸ ਟਾਈਮ ਸਿਰ ਲੈ ਸਕਣ। ਧੰਨਵਾਦ ਜੀ ਸਾਰਿਆਂ ਦਾ।